ਤੇ 3 ਦੀ ਦਰਮਿਆਨੀ ਰਾਤ ਨੂੰ ਮਹਾ ਬੱਦਰ ਪਿੰਡ ਵਿਖੇ ਦੋ ਗੁੱਟਾਂ ਦਾ ਆਪਸ 'ਚ ਝਗੜਾ ਹੋਇਆ, ਜਿਸ 'ਚ ਤਾਜਵੀਰ ਸਿੰਘ ਦੀ ਲੜਾਈ ਜਗੀਰ ਸਿੰਘ ਸਾਬਕਾ ਮੈਂਬਰ ਸਰਪੰਚ ਪੰਚਾਇਤ ਦੇ ਨਾਲ ਹੋਈ ਹੈ, ਜਿਸ 'ਚ ਤਾਜਵੀਰ ਸਿੰਘ ਨੇ ਕੁਝ ਆਦਮੀਆਂ ਦੇ ਨਾਲ ਰਲ ਕੇ ਰਾਤ ਨੂੰ ਇਹਨਾਂ ਦੇ ਘਰ ਤੇ ਅਟੈਕ ਕੀਤਾ। ਇਸ 'ਚ FIR number 20 PS Lakhewali register ਕਰ ਲਈ ਗਈ ਹੈ ਤੇ ਤਫਤੀਸ਼ ਅੱਗੇ ਜਾਰੀ ਹੈ। ਇਸ ਲੜਾਈ ਵਿੱਚ ਕੋਈ ਵੀ ਪਾਰਟੀ ਬਾਜੀ ਜਾਂ ਕੋਈ ਕਿਸੇ ਪਾਰਟੀ ਦੇ ਨੂੰ ਲੈ ਕੇ ਜਾਂ ਇਲੈਕਸ਼ਨਾਂ ਨੂੰ ਲੈ ਕੇ ਕੋਈ ਝਗੜਾ ਨਹੀਂ ਹੈ। ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਉਸ ਦੇ ਮੱਦੇਨਜ਼ਰ ਹੀ ਇਹ ਝਗੜਾ ਹੋਇਆ ਤੇ ਇਸ 'ਚ ਕੋਈ ਮਾਡਰਨ ਕੋਡ ਆਫ ਕੰਡਕਟ ਦੀ ਉਲੰਘਣਾ ਨਹੀਂ ਹੋਈ। ਕੇਸ ਰਜਿਸਟਰ ਕਰ ਲਿਆ ਤੇ ਅਗਲੀ ਤਫਤੀਸ਼ ਜਾਰੀ। ਤੇ 3 ਦੀ ਦਰਮਿਆਨੀ ਰਾਤ ਨੂੰ ਮਹਾ ਬੱਦਰ ਪਿੰਡ ਵਿਖੇ ਦੋ ਗੁੱਟਾਂ ਦਾ ਆਪਸ 'ਚ ਝਗੜਾ ਹੋਇਆ, ਜਿਸ 'ਚ ਤਾਜਵੀਰ ਸਿੰਘ ਦੀ ਲੜਾਈ ਜਗੀਰ ਸਿੰਘ ਸਾਬਕਾ ਮੈਂਬਰ ਸਰਪੰਚ ਪੰਚਾਇਤ ਦੇ ਨਾਲ ਹੋਈ ਹੈ, ਜਿਸ 'ਚ ਤਾਜਵੀਰ ਸਿੰਘ ਨੇ ਕੁਝ ਆਦਮੀਆਂ ਦੇ ਨਾਲ ਰਲ ਕੇ ਰਾਤ ਨੂੰ ਇਹਨਾਂ ਦੇ ਘਰ ਤੇ ਅਟੈਕ ਕੀਤਾ। ਇਸ 'ਚ FIR number 20 PS Lakhewali register ਕਰ ਲਈ ਗਈ ਹੈ ਤੇ ਤਫਤੀਸ਼ ਅੱਗੇ ਜਾਰੀ ਹੈ। ਇਸ ਲੜਾਈ ਵਿੱਚ ਕੋਈ ਵੀ ਪਾਰਟੀ ਬਾਜੀ ਜਾਂ ਕੋਈ ਕਿਸੇ ਪਾਰਟੀ ਦੇ ਨੂੰ ਲੈ ਕੇ ਜਾਂ ਇਲੈਕਸ਼ਨਾਂ ਨੂੰ ਲੈ ਕੇ ਕੋਈ ਝਗੜਾ ਨਹੀਂ ਹੈ। ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਉਸ ਦੇ ਮੱਦੇਨਜ਼ਰ ਹੀ ਇਹ ਝਗੜਾ ਹੋਇਆ ਤੇ ਇਸ 'ਚ ਕੋਈ ਮਾਡਰਨ ਕੋਡ ਆਫ ਕੰਡਕਟ ਦੀ ਉਲੰਘਣਾ ਨਹੀਂ ਹੋਈ। ਕੇਸ ਰਜਿਸਟਰ ਕਰ ਲਿਆ ਤੇ ਅਗਲੀ ਤਫਤੀਸ਼ ਜਾਰੀ। ਤੇ 3 ਦੀ ਦਰਮਿਆਨੀ ਰਾਤ ਨੂੰ ਮਹਾ ਬੱਦਰ ਪਿੰਡ ਵਿਖੇ ਦੋ ਗੁੱਟਾਂ ਦਾ ਆਪਸ 'ਚ ਝਗੜਾ ਹੋਇਆ, ਜਿਸ 'ਚ ਤਾਜਵੀਰ ਸਿੰਘ ਦੀ ਲੜਾਈ ਜਗੀਰ ਸਿੰਘ ਸਾਬਕਾ ਮੈਂਬਰ ਸਰਪੰਚ ਪੰਚਾਇਤ ਦੇ ਨਾਲ ਹੋਈ ਹੈ, ਜਿਸ 'ਚ ਤਾਜਵੀਰ ਸਿੰਘ ਨੇ ਕੁਝ ਆਦਮੀਆਂ ਦੇ ਨਾਲ ਰਲ ਕੇ ਰਾਤ ਨੂੰ ਇਹਨਾਂ ਦੇ ਘਰ ਤੇ ਅਟੈਕ ਕੀਤਾ। ਇਸ 'ਚ FIR number 20 PS Lakhewali register ਕਰ ਲਈ ਗਈ ਹੈ ਤੇ ਤਫਤੀਸ਼ ਅੱਗੇ ਜਾਰੀ ਹੈ। ਇਸ ਲੜਾਈ ਵਿੱਚ ਕੋਈ ਵੀ ਪਾਰਟੀ ਬਾਜੀ ਜਾਂ ਕੋਈ ਕਿਸੇ ਪਾਰਟੀ ਦੇ ਨੂੰ ਲੈ ਕੇ ਜਾਂ ਇਲੈਕਸ਼ਨਾਂ ਨੂੰ ਲੈ ਕੇ ਕੋਈ ਝਗੜਾ ਨਹੀਂ ਹੈ। ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਉਸ ਦੇ ਮੱਦੇਨਜ਼ਰ ਹੀ ਇਹ ਝਗੜਾ ਹੋਇਆ ਤੇ ਇਸ 'ਚ ਕੋਈ ਮਾਡਰਨ ਕੋਡ ਆਫ ਕੰਡਕਟ ਦੀ ਉਲੰਘਣਾ ਨਹੀਂ ਹੋਈ। ਕੇਸ ਰਜਿਸਟਰ ਕਰ ਲਿਆ ਤੇ ਅਗਲੀ ਤਫਤੀਸ਼ ਜਾਰੀ। ਤੇ 3 ਦੀ ਦਰਮਿਆਨੀ ਰਾਤ ਨੂੰ ਮਹਾ ਬੱਦਰ ਪਿੰਡ ਵਿਖੇ ਦੋ ਗੁੱਟਾਂ ਦਾ ਆਪਸ 'ਚ ਝਗੜਾ ਹੋਇਆ, ਜਿਸ 'ਚ ਤਾਜਵੀਰ ਸਿੰਘ ਦੀ ਲੜਾਈ ਜਗੀਰ ਸਿੰਘ ਸਾਬਕਾ ਮੈਂਬਰ ਸਰਪੰਚ ਪੰਚਾਇਤ ਦੇ ਨਾਲ ਹੋਈ ਹੈ, ਜਿਸ 'ਚ ਤਾਜਵੀਰ ਸਿੰਘ ਨੇ ਕੁਝ ਆਦਮੀਆਂ ਦੇ ਨਾਲ ਰਲ ਕੇ ਰਾਤ ਨੂੰ ਇਹਨਾਂ ਦੇ ਘਰ ਤੇ ਅਟੈਕ ਕੀਤਾ। ਇਸ 'ਚ FIR number 20 PS Lakhewali register ਕਰ ਲਈ ਗਈ ਹੈ ਤੇ ਤਫਤੀਸ਼ ਅੱਗੇ ਜਾਰੀ ਹੈ। ਇਸ ਲੜਾਈ ਵਿੱਚ ਕੋਈ ਵੀ ਪਾਰਟੀ ਬਾਜੀ ਜਾਂ ਕੋਈ ਕਿਸੇ ਪਾਰਟੀ ਦੇ ਨੂੰ ਲੈ ਕੇ ਜਾਂ ਇਲੈਕਸ਼ਨਾਂ ਨੂੰ ਲੈ ਕੇ ਕੋਈ ਝਗੜਾ ਨਹੀਂ ਹੈ। ਇਹਨਾਂ ਦੀ ਆਪਸੀ ਰੰਜਿਸ਼ ਸੀਗੀ, ਉਸ ਦੇ ਮੱਦੇਨਜ਼ਰ ਹੀ ਇਹ ਝਗੜਾ ਹੋਇਆ ਤੇ ਇਸ 'ਚ ਕੋਈ ਮਾਡਰਨ ਕੋਡ ਆਫ ਕੰਡਕਟ ਦੀ ਉਲੰਘਣਾ ਨਹੀਂ ਹੋਈ। ਕੇਸ ਰਜਿਸਟਰ ਕਰ ਲਿਆ ਤੇ ਅਗਲੀ ਤਫਤੀਸ਼ ਜਾਰੀ।